ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਰੀਕ ਹੋ ਗਈ ਅੱਜ 11.3.2025। ਅੱਜ ਬੀਜਦੇ ਸੀਗੇ ਜੀ ਮੂੰਗੀ। ਮੂੰਗੀ ਦੀ ਵੈਰਾਈਟੀ ਹੈਗੀ ਹੈ ਜੀ ਵਿਕਰਾਂਤ 65, ਹਰੀਹਰ ਕੰਪਨੀ ਦੀ ਹੈ ਜੀ। ਮੂੰਗੀ ਦੀ ਬਿਜਾਈ ਸ਼ੁਰੂ ਕਰੀ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਭਰਮੀ ਲਾਉਣੀ, ਕੰਪਿਊਟਰ ਕਰਾ ਲਵਾ ਕੇ ਫੇਰ ਬਿਜਾਈ ਕਰਦੇ ਆ ਜੀ। ਵਿਕਰਾਂਤ 65 ਮੂੰਗੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। 20 ਕਿਲੋ ਬੀਜ ਪਾਇਆ ਜੀ, 20 ਕਿਲੋ ਨਾਲ ਡੀਏਪੀ ਹੈ ਜੀ। ਦੋਨਾਂ ਦੀ ਬਿਜਾਈ ਕਰੀ ਹੈ ਜੀ।
ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ
ਬਿਜਾਈ ਕਰਨ ਤੋਂ ਬਾਅਦ ਜੀ ਇਹ ਤੇ ਕਰੀ ਹੈ ਸਪਰੇਅ ਨਦੀਨ ਨਾਸ਼ਕ।
11
ਨਦੀਨ ਹਰੇ ਨਹੀਂ ਹੁੰਦੇ ਜੀ ਇਹਦੇ ਨਾਲ।
3 2000
ਬੂਮ ਨਾਲ ਸਪਰੇਅ ਕਰੀ ਹੈ ਜੀ।
ਮੂੰਗੀ
ਚੈੱਕ ਕਰ ਸਕਦੇ ਹੋ ਤੁਸੀਂ ਕਿੰਨਾ ਭਾਰ ਆ ਜੀ। ਧੁੰਦ ਮਣ ਮਣ ਪੈਂਦੀ ਹੈ ਜੀ ਉੱਤੇ। ਪੂਰਾ ਜ਼ਮੀਨ ਗਿੱਲੀ ਹੋ ਗਈ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਧੰਨਵਾਦ ਜੀ, ਓਕੇ।